ਸੇਵਕ ਕੀ ਮਨਸਾ ਪੂਰੀ ਭਈ, ਸਤਿਗੁਰ ਤੇ ਨਿਰਮਲ ਮਤ ਲਈ। ਸਤਿਗੁਰ ਪਾਤਸ਼ਾਹ ਜੀਆਂ ਦੇ ਪਾਵਨ ਫਰਮਾਨ ਹਨ, ਸੇਵਕ ਕੀ ਮਨਸਾ ਪੂਰੀ ਭਈ। ਮਨਸਾ ਦਾ ਮਤਲਬ ਹੈ ਮਨ ਦੀ ਇੱਛਾ। ਸੇਵਕ ਦੇ ਜੋ ਪ੍ਰਭੂ ਦਾ ਨਾਮ ਜਪਣ ਵਾਲਾ ਹੈ, ਨਾਮ ਜਪਣ ਵਾਲੇ ਦੇ ਮਨ ਦੇ ਫੁਰਨੇ ਪੂਰਨ ਹੋ ਜਾਂਦੇ ਨੇ, ਭਾਵ ਕਿ ਮਾਇਆ ਵਾਲੀ ਦੌੜ ਮੁੱਕ ਜਾਂਦੀ ਹੈ। ਚੇਤੇ ਰੱਖਣਾ, ਮਨੁੱਖ ਓਨਾ ਚਿਰ ਹੀ ਖਾਣ ਵਾ ਪੀਣ ਵਾਲੀ ਵਸਤੂ ਦੇ ਮਗਰ ਭੱਜੇਗਾ ਜਿੰਨਾ ਚਿਰ ਉਹ ਭੁੱਖਾ ਹੈ। ਜਦੋਂ ਰੱਜ ਜਾਂਦਾ ਫਿਰ ਉਹ ਪਿੱਛੇ ਭੱਜਣਾ ਬੰਦ ਕਰ ਦਿੰਦਾ ਹੈ। ਲੇਕਿਨ ਜਿਹੜੀ ਭੁੱਖ ਦੀ ਗੱਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਨੇ ਸ਼ੁਰੂ ਵਿੱਚ ਹੀ ਕਰ ਦਿੱਤੀ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਉਹ ਭੁੱਖ ਕੋਈ ਹੋਰ ਭੁੱਖ ਹੈ, ਉਹ ਸਰੀਰ ਦੀ ਭੁੱਖ ਨਹੀਂ, ਉਹ ਹੈ ਤ੍ਰਿਸ਼ਨਾ ਦੀ ਭੁੱਖ। ਉਹ ਹੈ ਅੰਦਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਿੱਧੇ ਜੇ ਪੰਜਾਬੀ ਲਫ਼ਜ਼ਾਂ ਦੇ ਵਿੱਚ ਵੀ, ਕੋਈ ਮਨੁੱਖ ਕਿਸੇ ਦੀ ਨੀਤ ਨਹੀਂ ਰੱਜਦੀ ਤੇ ਉਹ ਫਿਰ ਮਨੁੱਖ ਕਦੇ ਰੱਜ ਵੀ ਨਹੀਂ ਸਕਦਾ। ਲੇਕਿਨ ਜਦੋਂ ਮਨੁੱਖ ਪ੍ਰਮਾਤਮਾ ਦੇ ਨਾਮ ਵਿੱਚ ਜੁੜਦਾ ਹੈ ਤੇ ਉਹਦੀ ਇਹ ਭੁੱਖ ਮਿਟ ਜਾਂਦੀ ਹੈ, ਉਹ ਰੱਜ ਜਾਂਦਾ, ਤ੍ਰਿਪਤ ਹੋ ਜਾਂਦਾ ਹੈ। ਉਸ ਵੇਲੇ ਉਹ ਮਾਇਆ ਦੇ ਮਗਰ ਭੱਜਣਾ ਦੌੜਨਾ ਬੰਦ ਕਰ ਦਿੰਦਾ ਹੈ। ਮਨਸਾ ਦਾ ਮਤਲਬ ਹੈ ਮਨ ਦੀਆਂ ਇੱਛਾਵਾਂ। ਕਹਿਣ ਲੱਗੇ ਸੇਵਕ ਕੀ ਮਨਸਾ ਪੂਰੀ ਭਈ, ਨਾਮ ਜਪਣ ਵਾਲੇ ਦੇ ਮਨ ਦੀਆਂ ਇੱਛਾਵਾਂ ਪੂਰੀਆਂ ਹੋ ਗਈਆਂ, ਭਾਵ ਤ੍ਰਿਸ਼ਨਾ ਹੀ ਖਤਮ ਹੋ ਗਈ, ਕੋਈ ਮਨ ਦੀ ਇੱਛਾ ਰਹਿ ਹੀ ਨਹੀਂ ਗਈ। ਤੇ ਨਾਲ ਹੀ ਅਗਲਾ ਬਚਨ ਹੈ, ਕਹਿਣ ਲੱਗੇ ਸਤਿਗੁਰ ਤੇ ਨਿਰਮਲ ਮਤ ਲਈ। ਸੱਚੇ ਗੁਰੂ ਦੇ ਕੋਲੋਂ ਨਿਰਮਲ ਮਤ ਉਸ ਮਨੁੱਖ ਨੇ ਪ੍ਰਾਪਤ ਕਰ ਲਈ ਜਿਸ ਨੇ ਸਭ ਤੋਂ ਪਹਿਲਾਂ ਆਪਣੇ ਅੰਦਰੋਂ ਤ੍ਰਿਸ਼ਨਾ ਨੂੰ ਮੁਕਾਇਆ। ਚੇਤੇ ਰੱਖਣਾ, ਜਦੋਂ ਤੱਕ ਇਹ ਤ੍ਰਿਸ਼ਨਾ ਦੀ ਭੁੱਖ ਤ੍ਰੇਹ ਅੰਦਰ ਚੱਲ ਰਹੀ ਹੈ, ਓਨਾ ਚਿਰ ਸੱਚੇ ਗੁਰੂ ਨੇ ਦੇ ਉਪਦੇਸ਼ ਨੂੰ ਮਨੁੱਖ ਸਮਝ ਹੀ ਨਹੀਂ ਸਕਦਾ। ਅਸਲ ਦੇ ਵਿੱਚ ਸਮਝਦਾ ਹੀ ਉਦੋਂ ਹੈ ਜਦੋਂ ਅੰਦਰੋਂ ਰੱਜ ਜਾਂਦਾ ਹੈ, ਇਹਦਾ ਮਨ ਖੜ ਜਾਂਦਾ, ਤ੍ਰਿਸ਼ਨਾ ਦੀ ਭੁੱਖ ਭੱਜ ਦੌੜ ਖਤਮ ਹੋ ਜਾਂਦੀ ਹੈ। ਜਿਸ ਵੇਲੇ ਮਨੁੱਖ ਆਪਣੀ ਇਸ ਦੌੜ ਨੂੰ ਮੁਕਾ ਲੈਂਦਾ ਹੈ ਤੇ ਫਿਰ ਗੁਰੂ ਦੀ ਦੱਸੀ ਹੋਈ ਸਿੱਖਿਆ ਵੀ ਇਹਦੇ ਅੰਦਰ ਬਹਿਣੀ ਘਰ ਕਰਨੀ ਸ਼ੁਰੂ ਹੋ ਜਾਂਦੀ ਹੈ। ਜਨ ਕੋ ਪ੍ਰਭ ਹੋਇਓ ਦਿਆਲ, ਸੇਵਕ ਕੀਨੋ ਸਦਾ ਨਿਹਾਲ। ਪ੍ਰਭੂ ਆਪਣੇ ਅਜਿਹੇ ਸੇਵਕਾਂ ਦੇ ਉੱਤੇ ਬੜੀ ਮਿਹਰ ਕਰਦੇ ਨੇ, ਮਿਹਰਬਾਨ ਹੋ ਜਾਂਦੇ ਨੇ। ਜਨ ਕੋ ਪ੍ਰਭ ਹੋਇਓ ਦਿਆਲ, ਆਪਣੇ ਸੇਵਕ ਦੇ ਉੱਤੇ ਹਮੇਸ਼ਾ ਮਿਹਰ ਦੀ, ਕਿਰਪਾ ਦੀ ਨਜ਼ਰ ਰੱਖਦੇ ਨੇ। ਸੇਵਕ ਕੀਨੋ ਸਦਾ ਨਿਹਾਲ, ਆਪਣੇ ਸੇਵਕ ਨੂੰ ਸਦਾ ਨਿਹਾਲ ਮਤਲਬ ਪ੍ਰਸੰਨ, ਖੁਸ਼। ਹਰ ਵੇਲੇ ਪ੍ਰਮਾਤਮਾ ਉਸ ਨੂੰ ਨਿਹਾਲ ਕਰਕੇ ਰੱਖਦੇ ਨੇ। ਕਿਸੇ ਗੱਲ ਦੀ ਤੋਟ ਨਹੀਂ, ਕਿਸੇ ਦੁੱਖ, ਕੋਈ ਦੁੱਖ ਐਸਾ ਨਹੀਂ ਜਿਹੜਾ ਉਸ ਮਨੁੱਖ ਨੂੰ ਅੰਦਰੋਂ ਪ੍ਰਮਾਤਮਾ ਨਾਲੋਂ ਤੋੜ ਸਕੇ, ਕਿਉਂਕਿ ਅੰਦਰੋਂ ਜੁੜਾਵ ਹੀ ਇੰਨਾ ਜ਼ਿਆਦਾ ਹੋ ਗਿਆ। ਦੁਨਿਆਵੀ ਦੁੱਖ ਨੇ, ਜਿਹੜਾ ਦੁੱਖ ਅੱਜ ਹੈ ਕੁਝ ਸਾਲਾਂ ਬਾਅਦ ਇਹ ਦੁੱਖ ਯਾਦਾਂ ਬਣ ਕੇ ਰਹਿ ਜਾਂਦਾ, ਕਿਉਂਕਿ ਸਮਾਂ ਉਹਨਾਂ ਦੁੱਖਾਂ ਨੂੰ ਦੂਰ ਕਰਦਾ, ਉਹਨਾਂ ਦੁੱਖਾਂ ਨੂੰ ਮਿਟਾ ਦਿੰਦਾ। ਪਰ ਜਿਸ ਵੇਲੇ ਮਨੁੱਖ ਤੇ ਕੋਈ ਦੁੱਖ ਵਾਪਰਦਾ, ਉਸ ਵੇਲੇ ਉਹ ਸੋਚਦਾ ਕਿ ਬਸ ਹੁਣ ਅੰਤ ਹੋ ਗਿਆ। ਪਰ ਜਿਹੜਾ ਮਨੁੱਖ ਅੰਦਰੋਂ ਜੁੜਿਆ, ਉਹ ਕਦੇ ਵੀ ਇੰਨਾ ਜ਼ਿਆਦਾ ਡੋਲਦਾ ਨਹੀਂ। ਅਗਲੇ ਬਚਨ ਸਤਿਗੁਰੂ ਜੀ ਫਰਮਾਨ ਕਰਦੇ ਹਨ, ਬੰਧਨ ਕਾਟ ਮੁਕਤ ਜਨ ਭਇਆ, ਜਨਮ ਮਰਨ ਦੂਖ ਭਰਮ ਗਿਆ। ਜਿਸ ਵੇਲੇ ਮਨੁੱਖ ਮਾਇਆ ਦੀਆਂ ਜੰਜੀਰਾਂ ਨੂੰ ਤੋੜ ਦਿੰਦਾ ਹੈ, ਬੰਧਨ ਕਾਟ, ਸੇਵਕ ਮਾਇਆ ਵਾਲੇ ਬੰਧਨਾਂ ਨੂੰ ਤੋੜ ਦਿੰਦਾ ਹੈ, ਮੁਕਤ ਜਨ ਭਇਆ ਤੇ ਆਪਣੇ ਆਪ ਨੂੰ ਇਹਨਾਂ ਮਾਇਆ ਦੇ ਬੰਧਨਾਂ ਤੋਂ ਮੁਕਤ ਕਰ ਲੈਂਦਾ ਹੈ, ਇਹਨਾਂ ਬੰਧਨਾਂ ਦੇ ਵਿੱਚ ਪੈਂਦਾ ਨਹੀਂ। ਤੇ ਕਹਿਣ ਲੱਗੇ ਜਨਮ ਮਰਨ ਦੂਖ ਭਰਮ ਗਿਆ, ਆਪਣੇ ਉਹ ਜਨਮ ਮਰਨ ਦੇ ਗੇੜ ਦੇ ਦੁੱਖ ਨੂੰ ਤੇ ਭਰਮ ਭੁਲੇਖੇ ਸਹਿਸੇ ਨੂੰ, ਇਸ ਨੂੰ ਵੀ ਖਤਮ ਕਰ ਲੈਂਦਾ। ਇਹ ਵੀ ਨਾਲ ਦੀ ਨਾਲ ਆਪਣੇ ਆਪ ਖਤਮ ਹੋ ਜਾਂਦੀਆਂ ਨੇ, ਮੁੱਕ ਜਾਂਦੀਆਂ ਨੇ। ਚੇਤੇ ਰੱਖਣਾ, ਆਪਾਂ ਕਹਿੰਦੇ ਆ ਕਿ ਜਿਹੜਾ ਦੁੱਖ ਹੈ ਇਹ ਬੜੀ ਮਾੜੀ ਚੀਜ਼ ਹੈ, ਪਰ ਗੁਰਬਾਣੀ ਕਹਿੰਦੀ ਹੈ ਕਿ ਦੁੱਖ ਤਾਂ ਦਵਾਈ ਹੈ, ਸੁੱਖ ਰੋਗ ਹੈ। ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਜਿਸ ਦੁੱਖ ਦੀ ਘੜੀ ਦੇ ਵਿੱਚ ਅੰਦਰੋਂ ਜੁੜ ਕੇ ਰੱਬ ਨੂੰ ਮਨੁੱਖ ਚੇਤੇ ਕਰਦਾ ਹੈ, ਓਨਾ ਸੁੱਖ ਵਿੱਚ ਨਹੀਂ ਕਰ ਸਕਦਾ। ਇਸ ਕਰਕੇ ਸਤਿਗੁਰਾਂ ਨੇ ਆਖਿਆ ਦੁੱਖ ਬਹੁਤ ਜ਼ਰੂਰੀ ਹੈ ਮਨੁੱਖ ਤੇ ਆਉਣਾ, ਅਤ ਜ਼ਰੂਰੀ ਹੈ। ਜੇ ਦੁੱਖ ਹੀ ਨਾ ਆਇਆ ਤੇ ਰੱਬ ਨੂੰ ਚੇਤੇ ਨਹੀਂ ਜੇ ਮਨੁੱਖ ਨੇ ਕਰਨਾ। ਸੁੱਖ ਮੰਗਤ ਦੁੱਖ ਆਗਲ ਹੋਏ, ਮੰਗਦੇ ਤਾਂ ਸੁੱਖ ਆ ਪਰ ਦੁੱਖ ਅੱਗੇ ਆਉਂਦਾ ਹੈ। ਸ਼ਾਇਦ ਪਰਮਾਤਮਾ ਸਾਨੂੰ ਮੋੜ ਮੋੜ ਕੇ ਨਾਮ ਜਪਣ ਵਾਲੇ ਪਾਸੇ, ਆਪਦੇ ਵਾਲੇ ਪਾਸੇ ਨੂੰ ਮੋੜਨਾ ਚਾਹੁੰਦਾ, ਪਰ ਅਸੀਂ ਫੇਰ ਵੀ ਕਹਿੰਦੇ ਹਾਂ ਕਿ ਇਹ ਦੁੱਖ ਆ ਕਿਉਂ ਗਿਆ। ਅਗਲੇ ਬਚਨਾਂ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਹਨ, ਇੱਛ ਪੁੰਨੀ ਸ਼ਰਧਾ ਸਭ ਪੂਰੀ, ਰਵ ਰਹਿਆ ਸਦ ਸੰਗ ਹਜੂਰੀ।
ਇੱਛ ਪੁੰਨੀ, ਪੁੰਨੀ ਦਾ ਮਤਲਬ ਹੈ ਸਿਰੇ ਚੜ੍ਹ ਜਾਣਾ, ਪੁੱਗ ਜਾਣਾ, ਨੇਪਰੇ ਚੜ੍ਹ ਜਾਣਾ। ਕਹਿਣ ਲੱਗੇ ਸਾਰੀਆਂ ਇੱਛਾਵਾਂ, ਸਾਰੀਆਂ ਮਨ ਦੀਆਂ ਕਾਮਨਾਵਾਂ ਇਹ ਵੀ ਪੂਰੀਆਂ ਹੋ ਗਈਆਂ, ਸ਼ਰਧਾ ਸਭ ਪੂਰੀ। ਸੇਵਕ ਦੀਆਂ ਇੱਛਾਵਾਂ ਤੇ ਸ਼ਰਧਾ ਇਹ ਵੀ ਸਾਰੀਆਂ ਸਿਰੇ ਚੜ੍ਹ ਜਾਂਦੀਆਂ ਹਨ। ਜਿਸ ਵੇਲੇ ਅੰਦਰੋਂ ਜੁੜਾਵ ਹੋ ਜਾਏ ਤੇ ਨਾਲ ਹੀ ਬਚਨ ਰਵ ਰਹਿਆ। ਰਵ ਰਹਿਆ ਦਾ ਮਤਲਬ ਹੈ ਹਰ ਇੱਕ ਥਾਂ ਤੇ ਰਵਿਆ ਹੋਇਆ ਹੈ, ਮੌਜੂਦ ਹੈ, ਵਿਆਪਕ ਹੈ, ਰਚਿਆ ਪਿਆ ਹੈ। ਸਦ ਸੰਗ ਹਜੂਰੀ, ਉਸ ਪਰਮਾਤਮਾ ਨੂੰ, ਉਸ ਨੂੰ ਪ੍ਰਭੂ ਸਭ ਥਾਈਂ ਵਿਆਪਕ ਆਪਣੇ ਨਾਲ ਅੰਗ ਸੰਗ ਵੇਖਦਾ ਹੈ। ਉਰ ਧਾਰੇ ਜੋ ਅੰਤਰ ਨਾਮ, ਆਪਾਂ ਅੱਠਵਾਂ ਸ਼ਲੋਕ ਪੜ੍ਹਿਆ। ਉਰ ਧਾਰੇ ਜੋ ਅੰਤਰ ਨਾਮ ਸਰਬ ਮੈਂ ਪੇਖੈ ਭਗਵਾਨ। ਜਿਸ ਵੇਲੇ ਅੰਦਰ ਪ੍ਰਭੂ ਧਾਰਨ ਹੋ ਗਿਆ, ਹਿਰਦੇ ਦੇ ਵਿੱਚ ਪ੍ਰਭੂ ਦਾ ਨਿਵਾਸਾ ਹੋ ਗਿਆ, ਫਿਰ ਸਰਬ ਮੈਂ ਪੇਖੇ ਭਗਵਾਨ, ਫਿਰ ਸਾਰਿਆਂ ਦੇ ਵਿੱਚ ਰੱਬ ਦਿਸਣ ਲੱਗ ਜਾਂਦਾ ਹੈ। ਚੇਤੇ ਰੱਖਣਾ, ਜਿੰਨਾ ਚਿਰ ਅੰਦਰ ਨਹੀਂ, ਹਿਰਦੇ ਦੇ ਵਿੱਚ ਉਸ ਪਰਮਾਤਮਾ ਦਾ ਵਾਸਾ ਨਹੀਂ, ਬਾਹਰ ਦੁਨੀਆ ਘੁੰਮ ਲਵੇ ਮਨੁੱਖ, ਕਿਤੇ ਵੀ ਜਾ ਕੇ ਉਹਨੂੰ ਰੱਬ ਦੇ ਦਰਸ਼ਨ ਨਹੀਂ ਜੇ ਹੋਣੇ। ਤੇ ਜਿਸ ਵੇਲੇ ਮਨੁੱਖ ਦੇ ਅੰਦਰ ਉਸ ਪਰਮਾਤਮਾ ਨੇ ਆਪਣਾ ਘਰ ਕਰ ਲਿਆ, ਜਾਂ ਇਉਂ ਕਹਿ ਲਈਏ ਕਿ ਪਰਮਾਤਮਾ ਦੀ ਯਾਦ ਆਪਣੇ ਅੰਦਰ ਮਨੁੱਖ ਨੇ ਵਸਾ ਲਈ, ਤੇ ਫਿਰ ਹਰ ਇੱਕ ਸਜੀਵ ਤੇ ਛੱਡੋ ਨਿਰਜੀਵ ਚੀਜ਼ਾਂ ਦੇ ਵਿੱਚ, ਕਣ ਕਣ ਦੇ ਵਿੱਚ ਉਸ ਪਰਮਾਤਮਾ ਦੇ ਦਰਸ਼ਨ ਹੋਣਗੇ। ਇੱਛ ਪੁੰਨੀ ਸ਼ਰਧਾ ਸਭ ਪੂਰੀ, ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ, ਸ਼ਰਧਾ ਪੂਰੀ ਹੋ ਗਈ। ਰਵ ਰਹਿਆ ਸਦ ਸੰਗ ਹਜੂਰੀ, ਉਹ ਪਰਮਾਤਮਾ ਜਿਹੜਾ ਹਰ ਇੱਕ ਜਗ੍ਹਾ ਤੇ ਰਚਿਆ ਪਿਆ ਹੈ, ਉਹ ਸੇਵਕ ਵੀ ਆਪਣੇ ਆਸੇ-ਪਾਸੇ ਉਹਦੇ ਫਿਰ ਦਰਸ਼ਨ ਕਰਨੇ ਸ਼ੁਰੂ ਕਰ ਦਿੰਦਾ ਹੈ। ਅਖੀਰਲੇ ਬਚਨ ਵਿੱਚ ਸਤਿਗੁਰ ਜੀ ਫਰਮਾਨ ਕਰਦੇ ਹਨ, ਜਿਸ ਕਾ ਸਾਥ ਤਿਨ ਲਿਆ ਮਿਲਾਏ, ਨਾਨਕ ਭਗਤੀ ਨਾਮ ਸਮਾਏ। ਜਿਸ ਕਾ ਸਾਥ, ਜਿਸ ਮਾਲਕ ਦਾ ਉਹ ਸੇਵਕ ਬਣਦਾ ਹੈ, ਤਿਨ ਲਿਆ ਮਿਲਾਏ, ਉਹ ਸੇਵਕ ਨੂੰ ਪਰਮਾਤਮਾ ਆਪਣੇ ਨਾਲ ਮੇਲ ਵੀ ਲੈਂਦਾ ਹੈ। ਜਿਸ ਬਾਰੇ ਨੌਵੇਂ ਪਾਤਸ਼ਾਹ ਜੀਆਂ ਨੇ ਆਖਿਆ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ, ਜਿਵੇਂ ਪਾਣੀ ਦੇ ਵਿੱਚ ਪਾਣੀ ਮਿਕਸ ਹੋ ਜਾਂਦਾ ਹੈ, ਉਹ ਫਿਰ ਪਾਣੀ ਨੂੰ ਨਿਖੇੜਨਾ ਔਖਾ ਹੋ ਜਾਂਦਾ ਹੈ ਆਪਸ ਚੋਂ, ਉਹ ਆਪਣੇ ਵਿੱਚ ਰਲ ਜਾਂਦਾ ਹੈ, ਰਚ ਜਾਂਦਾ ਹੈ, ਇੱਕ ਮਿੱਕ ਹੋ ਜਾਂਦਾ ਹੈ। ਇਸੇ ਤਰ੍ਹਾਂ ਇਹ ਸੇਵਕ ਵੀ ਆਪਣੇ ਪ੍ਰਭੂ ਦੇ ਨਾਲ ਇੱਕ ਮਿੱਕ ਹੋ ਜਾਂਦਾ ਹੈ, ਕੋਈ ਫਰਕ ਨਹੀਂ ਰਹਿ ਜਾਂਦਾ।
ਜਿਸ ਕਾ ਸਾਥ ਤਿਨ ਲਿਆ ਮਿਲਾਏ, ਜਿਸ ਪਰਮਾਤਮਾ ਦਾ ਸੇਵਕ ਬਣਦਾ ਉਹ ਪਰਮਾਤਮਾ ਪ੍ਰਭੂ ਆਪਣੇ ਸੇਵਕ ਨੂੰ ਆਪਣੇ ਨਾਲ ਮੇਲ ਵੀ ਲੈਂਦਾ ਤੇ ਨਾਲ ਹੀ ਬਚਨ ਹੈ, ਨਾਨਕ ਭਗਤੀ ਨਾਮ ਸਮਾਏ। ਕਹਿਣ ਲੱਗੇ, ਹੇ ਭਾਈ, ਸੇਵਕ ਭਗਤੀ ਕਰਕੇ ਨਾਮ ਸਿਮਰਨ ਭਜਨ ਬੰਦਗੀ ਦੇ ਨਾਲ ਜੁੜ ਕੇ ਨਾਮ ਵਿੱਚ ਟਿਕਿਆ ਰਹਿੰਦਾ ਹੈ। ਨਾਮ ਸਮਾਏ ਦਾ ਮਤਲਬ ਹੈ ਨਾਮ ਵਿੱਚ, ਯਾਦ ਦੇ ਵਿੱਚ ਟਿਕੇ ਰਹਿਣਾ, ਹਰ ਵੇਲੇ ਪ੍ਰਮਾਤਮਾ ਦੀ ਯਾਦ ਨੂੰ ਆਪਣੇ ਅੰਦਰ ਰੱਖਣਾ। ਇੱਕ ਸੱਚੇ ਸੇਵਕ ਦੀ ਇਹ ਨਿਸ਼ਾਨੀ ਉਸ ਮਨੁੱਖ ਦੇ ਅੰਦਰੋਂ ਫਿਰ ਪ੍ਰਗਟ ਹੋ ਜਾਂਦੀ, ਉਹਦਾ ਜੀਵਨ ਸਫਲਾ ਹੋ ਜਾਂਦਾ।